ਪ੍ਰਸ਼ਾਸਨ ਵੱਲੋਂ ਪਿੱਛੋਂ ਅਲਰਟ ਆਇਆ ਸੀ ਕਿ ਜਦੋਂ ਵੀ 에ਅ ਸਟ੍ਰਾਈਕ ਦਾ ਥੋੜੀ ਸੈਂਸਿਟੀਵਿਟੀ ਹੁੰਦੀ ਹੈ ਤੇ ਸਾਇਰਨ ਵਜਾਇਆ ਜਾਂਦਾ ਜੀ ਸਾਇਰਨ ਦਾ ਇੱਕ ਮਤਲਬ ਇਹ ਵੀ ਹੈ ਕਿ ਜਦੋਂ ਲੌਂਗ ਸਾਇਰਨ ਚੱਲਦਾ ਹੈ ਕਿ that means ਕਿ ਉਸੇ ਥੋੜੀ ਵਰਨਰੇਬਿਲਟੀ ਜ਼ਿਆਦਾ ਹੈ 에ਅ ਸਟ੍ਰਾਈਕ ਦੀ ਤੇ ਲੋਕਾਂ ਨੂੰ ਅਲਰਟ ਕੀਤਾ ਜਾਂਦਾ ਹੈ ਕਿ ਤੁਸੀਂ ਉਤ ਤੋਂ ਉਤ ਅੰਦਰ ਰਹਿ ਜਾਓ ਬਾਹਰ ਦੀ ਮੂਵਮੈਂਟ ਘਟਾ ਦਿਓ ਸ਼ੈਲਟਰ 'ਚ ਰਹੋ ਤਾਂ ਕਿ ਜੇ ਕਿਸੇ ਸੂਰਤ ਵਿੱਚ 에ਅ ਸਟ੍ਰਾਈਕ ਜਾਂ ਕੋਈ ਡਰੋਨ ਐਕਟੀਵਿਟੀ ਨੂੰ ਨਿਊਟਰਲਾਈਜ਼ ਕੀਤਾ ਜਾਂਦਾ ਤੋ ਉਹਦਾ ਕੋਈ ਪਾਰਸ ਜਾਂ ਦੂਸਰੇ ਤੀਸਰੇ ਆਪਣੇ ਨਾਲ ਕੋਈ ਨੁਕਸਾਨ ਨਾ ਹੋਵੇ ਉਸ ਟਾਈਮ ਥੋੜਾ ਜਿਆਦਾ ਸੈਂਸਿਟੀਵਿਟੀ ਰੱਖਣ ਦੀ ਲੋੜ ਹੈ ਦੁਕਾਨਾਂ ਬੰਦ ਕਰਨ ਬਾਰੇ ਕੋਈ ਇਸ ਤਰੀਕੇ ਦਾ ਹੁਕਮ ਨਹੀਂ ਹਾਂ ਇਹਨਾਂ ਜ਼ਰੂਰ ਹੈ ਕਿ ਉਸ ਤਰੀਕੇ ਨਾਲ ਸਾਰੇ ਆਪਣੀ ਜ਼ਿੰਮੇਵਾਰੀ ਨੂੰ ਸਮਝਦਾ ਹੋਆ ਆਪਣੀ ਸੇਫਟੀ ਲਈ ਆਪਣੇ ਆਲੇ ਦੁਆਲੇ ਦੀ ਸੇਫਟੀ ਲਈ ਕਿ ਉਸ ਲਈ ਸ਼ੈਲਟਰ ਦੇ ਵਿੱਚ ਰਹਿਣ ਜਿਸ ਤਰ੍ਹਾਂ ਦੁਕਾਨਾਂ ਦੇ ਵਾਲੇ ਨੇ ਦੁਕਾਨ ਦੇ ਅੰਦਰ ਰਹਿਣ ਜਿਹੜੇ ਪਬਲਿਕ ਬਾਹਰ ਸਕੂਟਰਾਂ ਮੋਟਰਸਾਈਕਲਾਂ ਤੇ ਜਾ ਰਹੀ ਹੈ ਕਿ ਉਹ ਉਸ ਲਈ ਫੋਰ ਦਾ ਟਾਈਮ ਬੀਇੰਗ ਆਪਣਾ ਥੋੜਾ ਸ਼ੈਲਟਰ ਦੇ ਵਿੱਚ ਹੋ ਜਾਣ ਜੋ ਲੰਬਾ ਸਾਰਨ ਚੱਲਦਾ ਹੈ दैट मींस ਕਿ ਤੁਸੀਂ ਉਸਨੇ ਅਲਰਟ ਹੋ ਗਿਆ ਤੇ ਬਾਅਦ ਵਿੱਚ ਜਦੋਂ ਜਦੋਂ ਖਤਮ ਹੋਵੇਗਾ ਤੇ ਇੱਕ ਛੋਟਾ ਸਾਰਨ ਵੀ ਪਹੁੰਚਾਇਆ ਜਾਏਗਾ ਸਭ ਬਲੈਕਆਊਟ ਦਾ ਸਮਾਂ ਵਧਾਇਆ ਗਿਆ ਕਿਉਂਕਿ ਲਾਈਟ ਜਿਹੜੀ 6:00 ਤੱਕ ਬੰਦ ਹੋ ਜਾਂਦੀ ਹੈ 6 ਸਾ ਸਵਾਸਤ ਸਾਰੇ ਜੀ ਨਹੀਂ ਉਪਰੋਂ ਗਾਈਡਲਾਈਨ ਆਏਗੀ ਜੀ ਕਈ ਡਿਸਟ੍ਰਿਕਟ ਦੇ ਵਿੱਚ ਕੱਲ ਜਲਦੀ ਹੋ ਗਿਆ ਜਿਸ ਤਰ੍ਹਾਂ ਆਪਣੇ ਵੀ ਕੱਲ 8 ਵਜੇ ਤੋਂ ਹੋ ਗਿਆ ਇਹ ਟਾਈਮ ਮੌਸਮ ਦੇ ਮੁਤਾਬਕ ਜਾਂ ਪਿੱਛੋਂ ਜੋ ਗਾਈਡਲਾਈਨ ਆਣਗੀਆਂ ਇਨਸਟਰਕਸ਼ਨ ਦੇ ਮੁਤਾਬਕ ਉਹ ਵੱਧ ਘੱਟ ਹੋ ਸਕਦਾ ਹੈ ਜਿਹੜਾ ਲੰਬੀ ਚੱਲੇਗਾ ਜੀ 5 ਮਿੰਟ ਲਈ 10 ਮਿੰਟ ਲਈ ਕਾਫੀ ਤੁਸੀਂ ਮਹਿਸੂਸ ਕਰੋਗੇ ਜਿਸਨੇ ਕਿਤੇ ਫਾਇਰ ਸਟੇਸ਼ਨ ਤੇ ਚੱਲਦੇ ਨੇ ਪੁਲਿਸ ਸਟੇਸ਼ਨ ਸਿਟੀ ਚ ਵੀ ਲੱਗਾ ਹੋਇਆ ਤੇ ਉਹ ਸਾਈਮਲਟੇਨियसਲੀ ਉਹ ਚੱਲਦੇ ਨੇ ਜਦੋਂ ਪਿੱਛੋਂ ਆਰਡਰ ਆਉਂਦਾ ਤੇ that means ਕਿ ਉਸ ਲਈ ਥੋੜਾ ਅਲਰਟ ਹੁੰਦੀ ਜਰੂਰਤ ਹੈ ਹੁਣ ਲਗਾਤਾਰ ਤੇ 10 ਮਿੰਟ ਲਈ ਵੀ ਚਲੇਗਾ 15 ਮਿੰਟ ਲਈ ਵੀ ਚੱਲ ਸਕਦਾ ਫਿਰ ਉਸ ਤੋਂ ਬਾਅਦ ਵਿੱਚ ਜਦੋਂ ਸਿਚੁਏਸ਼ਨ ਡਿਵਿਊਜ਼ ਹੋ ਜਾਂਦੀ ਹੈ ਜਦੋਂ ਅਲਰਟ ਦਾ ਖਤਰਾ ਥੋੜਾ ਘਟ ਜਾਂਦਾ ਫਿਰ ਉਦੋਂ 1 ਮਿੰਟ ਲਈ ਉਹ ਚਲੇਗਾ that means ਕਿ ਤੁਸੀਂ ਹੁਣ ਥੋੜਾ ਮੂਵਮੈਂਟ ਕਰ ਸਕਦੇ ਹੋ ਬਟ ਫਿਰ ਵੀ ਜਿਸ ਤਰੀਕੇ ਦੀ ਸਿਚੁਏਸ਼ਨ ਬਣੀ ਹੈ ਕਿ ਬਹੁਤਾ ਜਿਆਦਾ ਤੁਹਾਨੂੰ ਜ਼ਰੂਰੀ ਹੈ ਫਿਰ ਹੀ ਕਰੋ ਜੋ ਬਾਹਰ ਨਿਕਲੋ ਇੱਕ ਜਗ੍ਹਾ ਗਰੁੱਪ ਬਣਾ ਕੇ ਨਾ ਖਲੋਵੋ ਤੇ ਬਾਕੀ ਮੈਂ ਤੇ ਆ ਮੀਡੀਆ ਦੇ ਥਰੂ ਵੀ ਅਪੀਲ ਕਰਨਾ ਚਾਹਾਂਗਾ ਕਿ ਲੋਕਾਂ ਨੂੰ ਕਿ ਇਸ ਤਰੀਕੇ ਦੇ ਮਾਹੌਲ ਦੇ ਵਿੱਚ ਜਦੋਂ ਤੱਕ ਬਹੁਤ ਜ਼ਰੂਰੀ ਨਾ ਹੋਵੇ ਤੇ ਉਹਨਾਂ ਜੇਰੇ ਆਪਣੀ ਘਰਾਂ ਤੋਂ ਮੂਵਮੈਂਟ ਥੋੜੀ ਅਵਾਇਡ ਕੀਤੀ ਜਾਵੇ ਰਾਤ ਨੂੰ ਤੇ ਬਲੈਕਆਊਟ ਦੇ ਵਿੱਚ ਤੇ ਟੋਟਲੀ ਹੈਗਾ ਜੀ ਘਰਾਂ ਦੇ ਅੰਦਰ ਰਹੋ ਕਿਉਂਕਿ ਉਹਦੋਂ ਥੋੜੀ ਲਾਈਟ ਸੈਂਸਿਟੀਵਿਟੀ ਵੱਧ ਜਾਂਦੀ ਹੈ ਤੇ ਖਤਰਾ ਜ਼ਿਆਦਾ ਹੋ ਜਾਂਦਾ ਸਰ ਮੀਡੀਆ ਤੇ ਸੋਸ਼ਲ ਮੀਡੀਆ ਨੂੰ ਕੀ ਕਹਿਣਾ ਚਾਹੋਗੇ ਸੋਸ਼ਲ ਮੀਡੀਆ ਥੋੜਾ ਨਾ ਇਸ ਵੇਲੇ ਸਿਚੁਏਸ਼ਨ ਇਸ ਤਰੀਕੇ ਦੀ ਆਪਣੀ ਜ਼ਿੰਮੇਵਾਰੀ ਥੋੜੀ ਆਪਣੀ ਵੀ ਸਮਝਣ ਕੇ ਲੋਕਾਂ ਨੂੰ ਵੀ ਇਹ ਆ ਕਿ ਥੋੜੀ سوشل میڈیا ਤੇ ਜਿਹੜੀਆਂ ਵੀ ਚਲਦੀਆਂ ਕੋਈ ਵਧਾ ਚੜਾ ਕੇ ਵੀ ਕਿਤੇ ਕੋਈ ਦੱਸ ਦਿੱਤੀ ਜਾਂਦੀ ਆ ਜਾਂ ਲੋਕਲ ਕੋਈ ਆਪਣਾ ਜਿਹੜਾ ਹਾਫ ਕੁਕ ਸਟੋਰੀ ਪਾ ਦਿੰਦਾ ਕਿ ਭਈ ਉਥੇ ਇਹ ਹੋ ਗਿਆ ਹੋ ਗਿਆ ਨਾ ਕਿ ਉਹਨੂੰ ਵੈਰੀਫਾਈ ਕੀਤਾ ਹੋਇਆ ਤੇ ਇਸ ਨੂੰ ਅਫਵਾਹ ਨੂੰ ਜਿਹੜੇ ਫਲਾਇਆ ਜਾਂਦਾ ਤੇ ਲੋਕਾਂ 'ਚ ਪੈਨਿਕ ਕ੍ਰੀਏਟ ਹੁੰਦੀ ਇਹ ਵੇਲਾ ਪੈਨਿਕ ਕ੍ਰੀਏਟ ਕਰਨ ਦਾ ਨਹੀਂ ਇਹ ਸਾਰਾ ਰਲ ਮਿਲ ਕੇ ਮਜ਼ਬੂਤ ਹੋਣ ਦਾ ਤੇ ਪੰਜਾਬ ਦੇ ਮਾਪੜੀ ਜਿਹੜੇ ਸਾਡੀ ਜਨਤਾ ਪੰਜਾਬ ਦੀ ਉਸ ਤਰ੍ਹਾਂ ਫਿਜ਼ੀਕਲੀ ਮੈਂਟਲੀ ਬਹੁਤ ਜ਼ਿਆਦਾ ਮਜ਼ਬੂਤ ਨੇ ਤੇ ਇਹਦੇ ਵਿੱਚ ਕੋਈ ਦੋਰਾ ਇਹਦੀ ਗੱਲ ਨਹੀਂ ਹਾਂ ਇਸ ਲਈ ਇਹ ਹੈ ਕਿ ਟਾਈਮ ਹੈ ਕਿ افਵਾਹਾਂ ਤੋਂ ਬਚਿਆ ਜਾਵੇ ਦੇ ਜਿਹੜੇ ਤੁਹਾਡੇ ਵੀ ਮੀਡੀਆ ਪਰਸਨਸ ਨੂੰ ਵੀ ਮੇਰੀ ਅਪੀਲ ਹੈ ਕਿ ਖਬਰ ਦੀ অথেন্টিਸਿਟੀ ਦੇਖ ਕੇ অথੈਨਟਿਕ ਖਬਰ ਤੇ ਜਿਹੜੀ ਪਬਲਿਕ ਦੇ ਵਿੱਚ ਪੈਨਿਕ ਕ੍ਰੀਏਟ ਨਾ ਕਰਦੀ ਹੋਵੇ ਇਸ ਤਰੀਕੇ ਦੀ ਹੀ ਖਬਰ ਜਿੰਨੀ ਕੋ ਲੋਕਾਂ ਨੂੰ ਜਾਣਨ ਦੀ ਲੋੜ ਹੋ ਸਕਦੀ ਹੈ ਇਸ ਕ੍ਰਾਈਸਿਸ ਦੇ ਟਾਈਮ ਵਿੱਚ ਉਨੀ ਹੀ ਖਬਰ ਅੱਗੇ ਪੇਸ਼ ਕੀਤੀ ਜਾ ਰਹੀ ਹੈ ਆਰਮੀ ਨਾ ਨਾ ਪੰਜਾਬ ਪੁਲਿਸ ਕਿਸ ਤੋਂ ਅਲਰਟ ਹੈ ਕੀ ਕੁਝ ਕਰ ਰਹੇ ਆਰਮੀ ਨੇ ਤੇ ਅੱਗੇ ਫਰੰਟ ਸਾਹਮਣਾ ਜੀ ਅਸੀਂ ਸਿਵਲ ਅਫੇਅਰ ਜਿਹੜੇ ਇਸ ਟਾਈਮ ਤੁਹਾਡੀਆਂ ਡਿਊਟੀਆਂ ਥੋੜੀਆਂ ਜਿਆਦਾ ਵੱਜ ਜਾਂਦੀਆਂ ਜਿਸ ਤਰ੍ਹਾਂ ਤੁਸੀਂ ਦੱਸਦੇ ਹੋ ਕਿ ਸਾਇਰਨ ਵੱਜ ਗਿਆ ਜਾਂ ਦੂਸਰਾ ਹੋ ਗਿਆ ਕਿ ਉਸ ਟਾਈਮ ਦਾ ਅਸੀਂ ਪਬਲਿਕ ਨੂੰ ਅਫੇਅਰ ਕਰਾਂ ਪਬਲਿਕ ਚ ਕੌਨਫੀਡੈਂਸ ਥੋੜਾ ਬਹਾਲ ਰੱਖਣਾ ਜੀ ਤੇ ਬਾਕੀ ਕਿਸੇ ਵੀ ਤਰੀਕੇ ਦੀ ਕੋਈ ਜਿਹੜੇ ਐਂਟੀ ਸੋਸ਼ੀਅਲ ਐਲੀਮੈਂਟਸ ਨੇ ਜਿਸ ਤਰ੍ਹਾਂ ਨਾ ਬਲੈਕਆਊਟ ਹੋ ਜਾਂਦਾ ਦੂਸਰਾ ਦਾ ਉਹਨਾਂ ਨੂੰ ਇਹਦਾ ਕੋਈ ਫਾਇਦਾ ਚੁੱਕਣਾ ਅਸੀਂ ਨਹੀਂ ਦੇਣਾ